ਦਾਸ ਕਰਮਜੀਤ ਸਿੰਘ ਗਿੱਲ, ਸਰਪ੍ਰਸਤ, ਸੰਵਿਧਾਨ ਸੁਰੱਖਿਆ ਸੰਘਰਸ਼ ਸਮਿਤੀ। ਅੱਜ ਦਾ ਸੰਘਰਸ਼ ਆਪ ਸਭ ਨੂੰ ਪਤਾ ਹੈ ਕਿ ਲੰਬੇ ਸਮੇਂ ਤੋਂ ਦੇਸ਼ ਵਿਰੋਧੀ ਤਾਕਤਾਂ ਸਾਡੇ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਇਹ ਗੱਲ ਹਜਮ ਨਹੀਂ ਹੁੰਦੀ ਕਿ ਜਿਹੜਾ ਸਾਡਾ ਭਾਰਤ ਦਾ ਸੰਵਿਧਾਨ ਹੈ, ਜਿਨੇ ਸਰਬ ਧਰਮ ਨੂੰ ਬਰਾਬਰਤਾ ਦੇ ਅਧਿਕਾਰ ਦਿੱਤੇ ਹੋਏ ਨੇ, ਜਿਨੇ ਸਰਬ ਜਾਤਾਂ ਨੂੰ ਬਰਾਬਰਤਾ ਦੇ ਅਧਿਕਾਰ ਦੇ ਕੇ ਸਮੇਂ ਦਾ ਹਾਣੀ ਬਣਾਇਆ ਹੋਇਆ, ਉਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਬੀ ਆਰ ਅੰਬੇਦਕਰ ਸਾਹਿਬ ਬਹੁਤ ਰੜਕਦੇ ਪਏ ਨੇ। ਪਰ ਅੱਜ ਸਾਰਾ ਸਮਾਜ ਇਕੱਠਾ ਹੈ, ਦੇਸ਼ ਦੀ ਆਵਾਮ ਉਹਨੂੰ ਮੂੰਹ ਤੋੜਵਾ ਜਵਾਬ ਦੇਣ ਲਈ ਤਿਆਰ ਬਰ ਤਿਆਰ ਹੈ। ਕੱਲ ਅਸੀਂ ਆਪਣੀ ਜਥੇਬੰਦੀ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਭੇਜਿਆ, ਜਿਹਦੇ ਵਿੱਚ ਅਸੀਂ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਜਥੇਦਾਰ ਸਾਹਿਬ, ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਜਿਨ੍ਹਾਂ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਸਾਰੇ ਇਕੱਤਰ ਹੋਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੀ ਆਰ ਅੰਬੇਦਕਰ ਸਾਹਿਬ ਦੀਆਂ ਜਿਹੜੀਆਂ ਪ੍ਰਤਿਮਾਵਾਂ ਸਥਾਪਿਤ ਨੇ, ਉਹਨਾਂ ਨੂੰ ਹਟਾਉਣ ਦੇ ਵਾਸਤੇ ਉਹ ਕੋਸ਼ਿਸ਼ ਕਰਨ। ਸਭ ਤੋਂ ਪਹਿਲਾਂ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਫਿਰ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਯੋਗ ਜਿਹੜੀ ਸਹਾਇਤਾ ਉਹਦੇ ਨਾਲ ਗੁਰਪਤਵੰਤ ਪੰਨੂ ਦੇ ਜਿਹੜੇ ਹੌਸਲੇ ਪਸਤ ਹੋ ਚੁੱਕੇ ਨੇ। ਗੁਰਪਤਵੰਤ ਸਿੰਘ ਪੰਨੂ ਡਰ ਚੁੱਕਾ ਹੈ, ਉਹ ਸਮਾਜ ਦੇ ਅੱਗੇ ਸਰੈਂਡਰ ਕਰ ਚੁੱਕਾ ਹੈ। ਉਹਦੀ ਹਿੰਮਤ ਨਹੀਂ ਕਿ ਉਹ ਸਮਾਜ ਦਾ ਸਾਹਮਣਾ ਕਰ ਸਕੇ, ਜਿਹੜੇ ਡਰ ਦੇ ਕਰਕੇ ਜੇ ਉਹਨੇ ਆਪਣੀ ਜਿਹੜੀ ਵੀਡੀਓ ਆਫੀਸ਼ੀਅਲੀ ਪੇਜ ਤੋਂ ਹੀ ਡਿਲੀਟ ਕਰ ਦਿੱਤੀ ਹੈ। ਸਭ ਤੋਂ ਪਹਿਲਾਂ ਤੇ ਮੈਂ ਸਮਾਜ ਨੂੰ ਮੁਬਾਰਕ ਆਖਦਾ ਤੇ ਸਾਰੇ ਹੀ ਨੁਮਾਇੰਦਿਆਂ ਨੂੰ ਧੰਨਵਾਦ ਵੀ ਆਖਦਾ, ਜਿਨ੍ਹਾਂ ਦੇ ਸੰਘਰਸ਼ ਨੇ ਗੁਰਪਤਵੰਤ ਸਿੰਘ ਪੰਨੂ ਦੇ ਹੌਸਲੇ ਪਸਤ ਕੀਤੇ।
ਤੁਹਾਡੇ ਵੱਲੋਂ ਕੀ ਪ੍ਰੋਟੈਸਟ ਕੀਤਾ ਜੀ?
ਦੇਖੋ, ਅੱਜ ਗੁਰਪਤਵੰਤ ਸਿੰਘ ਪੰਨੂ ਅੱਤਵਾਦੀ ਦਾ ਪੁਤਲਾ ਸਾੜਿਆ ਗਿਆ। ਪੁਤਲਾ ਸਾੜ ਕੇ ਉਹਨੂੰ ਅਸੀਂ ਚੇਤਾਵਨੀ ਵੀ ਦਿੰਨੇ ਆ ਤੇ ਉਹ ਡਰ ਚੁੱਕਾ ਹੈ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਾਡੇ ਪੰਜਾਬੀਆਂ ਦੇ ਹੌਸਲੇ ਬੜੇ ਦਰਿਆ ਦਿਲੀ ਨੇ, ਇਹ ਪਹਿਲ ਕਰਦੇ ਨਹੀਂ, ਦੂਲ ਛੱਡਦੇ ਨਹੀਂ। ਜਿਹੜਾ ਉਹਨੇ ਇੱਕ ਸਮਾਜ ਨੂੰ ਸੁਨੇਹਾ ਦਿੱਤਾ ਆਪਣੇ ਡਰ ਦਾ, ਸਹਿਮ ਦਾ, ਜਿਸ ਡਰ ਤੇ ਸਹਿਮ ਦੇ ਮਾਹੌਲ ਚ ਆਣ ਕੇ ਉਹਨੇ ਉਨੱਤੀ ਅਪ੍ਰੈਲ ਵਾਲੀ ਵੀਡੀਓ ਆਪਣੇ ਆਫੀਸ਼ੀਅਲੀ ਪੇਜ ਤੋਂ ਡਿਲੀਟ ਕਰ ਦਿੱਤੀ ਹੈ। ਇਸ ਕਰਕੇ ਅਸੀਂ ਹੁਣ ਉਹਨੂੰ ਸੁਝਾਅ ਦੇ ਸਕਦੇ ਹਾਂ ਕਿ ਸਾਡਾ ਸੁਝਾਅ ਮੰਨ ਲੂਗਾ ਤੇ ਠੀਕ ਰਹੂਗਾ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਆਪਣੇ ਘਰ ਚੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਜਾਊਗਾ।
ਹਾਂਜੀ, ਆਪਣਾ ਨਾਮ ਦੱਸ ਦਿਓ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ। ਦਾਸ ਪੰਕਜ ਨਾਥ ਸ਼ੇਰਗਿੱਲ, ਮੁਖੀ ਵਾਲਮੀਕ ਸੁਧਾਰ ਸਭਾ ਤੋਂ। ਅੱਜ ਦਾ ਜਿਹੜਾ ਉਨੱਤੀ ਅਪ੍ਰੈਲ ਵਾਲੇ ਦਿਨ ਗੁਰਪਤਵੰਤ ਸਿੰਘ ਆਤੰਕਵਾਦੀ ਦਾ ਜਿਹੜਾ ਪੁਤਲਾ ਫੂਕਿਆ ਗਿਆ, ਉਹਨੇ ਪਿਛਲੇ ਦਿਨੀ ਇੱਕ ਆਪਣੀ ਪੋਸਟ ਜਾਰੀ ਕੀਤੀ ਸੀ ਕਿ ਉਨੱਤੀ ਅਪ੍ਰੈਲ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚੋਂ ਜਿਹੜੇ ਬਾਬਾ ਸਾਹਿਬ ਦੇ ਸਟੈਚੂ ਲੱਗੇ ਆ, ਉਹ ਹਟਾਏ ਜਾਣ। ਔਰ ਮੈਂ ਧੰਨਵਾਦ ਕਰਦਾ ਹਾਂ ਅੰਮ੍ਰਿਤਸਰ ਪ੍ਰਸ਼ਾਸਨ ਦਾ, ਔਰ ਆਪਣੇ ਸਮਾਜ ਦਾ ਵੀ ਜਿੰਨਾ ਡਟ ਕੇ ਇਹੋ ਜਿਹੇ ਆਤੰਕਵਾਦ ਦਾ ਮੁਕਾਬਲਾ ਕੀਤਾ ਵਾ। ਔਰ ਅੱਜ ਉਨੱਤੀ ਅਪ੍ਰੈਲ ਵਾਲੇ ਦਿਨ ਇਹਦਾ ਸਾਡੇ ਜਥੇਬੰਦੀਆਂ ਵੱਲੋਂ ਇਹਦਾ ਪੁਤਲਾ ਫੂਕਿਆ ਗਿਆ ਵਾ। ਔਰ ਮੈਂ ਭਾਰਤ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਇਹ ਦੋਸ਼ੀ ਨੂੰ ਜਲਦ ਤੋਂ ਜਲਦ ਭਾਰਤ ਵਿੱਚ ਲਿਆਂਦਾ ਜਾਵੇ ਤੇ ਇਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣ।
ਬਾਬਾ ਸਾਹਿਬ ਵੱਲੋਂ ਇੱਕ ਗੁਲਦਸਤਾ ਤਿਆਰ ਕੀਤਾ ਗਿਆ ਹਿੰਦੁਸਤਾਨ ਦਾ, ਉਹਨੂੰ ਤੋੜਨ ਦੀ ਜਿਹੜੀ ਆ ਨਾਕਾਮ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਕੀ ਕਹਿਣਾ ਚਾਹੋਗੇ ਸਾਰਿਆਂ ਨੂੰ?
ਇਹ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਬਾਹਰ ਬੈਠੀਆਂ ਵਾ, ਭਾਰਤ ਦੀ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀਆਂ, ਪਰ ਇਹ ਅਖੰਡ ਭਾਰਤ ਆ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲੈਣ, ਬਾਬਾ ਸਾਹਿਬ ਦਾ ਜੋ ਸੰਵਿਧਾਨ ਆ ਉਹ ਸਾਰਿਆਂ ਨੂੰ ਹੱਕ ਦਿੰਦਾ ਵਾ ਆਪਣੀ ਗੱਲ ਰੱਖਣ ਦਾ, ਪਰ ਜਿਹੜੀ ਦੇਸ਼ ਵਿਰੋਧੀ ਤਾਕਤਾਂ ਵਾ ਉਹ ਜਰਦੀਆਂ ਨਹੀਂ ਆ ਕਿ ਜਿਹੜਾ ਦਲਿਤ ਸਮਾਜ ਆ ਉਹ ਵੀ ਆਪਣੇ ਜਿਹੜੀ ਹੋਂਦ ਵਿੱਚ ਆ ਸਕੇ। ਇਸ ਕਰਕੇ ਬਾਬਾ ਸਾਹਿਬ ਦਾ ਜਿਹੜੀ ਸੰਵਿਧਾਨ ਹੈ ਇਹ ਖਤਮ ਹੋਣ ਵਾਲਾ ਨਹੀਂ ਹੈਗਾ।
ਸੈਂਟਰ ਸਰਕਾਰ ਕੋਲੋਂ ਕੋਈ ਮੰਗ ਕਰਦੇ?
ਸੈਂਟਰ ਸਰਕਾਰ ਨੂੰ ਇਹੋ ਹੀ ਅਪੀਲ ਕਰਦੇ ਆ ਕਿ ਇਹਦੇ ਖਿਲਾਫ ਜਿਹੜੇ ਦੇਸ਼ ਵਿਰੋਧੀ ਤਾਕਤਾਂ ਉਹਨਾਂ ਨੂੰ ਉਹਨਾਂ ਨੂੰ ਜਲਦ ਤੋਂ ਜਲਦ ਕੁਚਲਿਆ ਜਾਵੇ।
ਆਪਣਾ ਨਾਮ ਦੱਸ।
ਮੈਂ ਗੌਰਵ ਸ਼ਰਮਾ, ਅਧਿਅਕਸ਼, ਸੰਵਿਧਾਨ ਸੁਰੱਖਿਆ ਸੰਘਰਸ਼ ਸਮਿਤੀ, member Punjab State General Caste Commission. ਬੀਤੇ ਦਿਨੋਂ ਅ, ਗੁਰਪਤਵੰਤ ਸਿੰਘ ਪੰਨੂ, ਜਿਹੜੇ ਕਿ ਦੇਸ਼ ਧਰੋਹੀ ਬੜੀ ਦੇਰ ਤੋਂ ਇਹੋ ਜਿਹੀ ਕੁਚੱਜੀ ਕੋਸ਼ਿਸ਼ਾਂ ਕਰਦੇ ਆ ਰਹੇ ਨੇ ਜਿੰਨਾ ਕਿ ਸਾਡੇ ਸਮਾਜ 'ਚ, ਪੰਜਾਬ 'ਚ, ਹਿੰਦੁਸਤਾਨ 'ਚ ਸ਼ਾਂਤੀ ਦਾ ਮਾਹੌਲ ਨਾ ਬਣਿਆ ਰਵੇ ਤੇ ਇੱਥੇ ਦੰਗੇ ਫਸਾਦ ਹੋਣ। ਉਹਨਾਂ ਨੇ ਉਨੱਤੀ ਅਪ੍ਰੈਲ ਨੂੰ ਇੱਕ ਅ, ਵਾਸਤੇ ਇੱਕ ਵੀਡੀਓ ਜਾਰੀ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਕਿ ਅਕਾਲ ਤਖਤ ਦੇ ਪੇਸ਼ ਹੋ ਕੇ ਸਾਰੇ ਸਿੰਘ ਸਾਹਿਬਾਨ ਜਾਂ ਅ, ਨੌਜਵਾਨ ਉੱਥੋਂ ਪੇਸ਼ ਹੋਣ ਤੋਂ ਬਾਅਦ, ਉੱਥੇ ਮੱਥਾ ਟੇਕਣ ਤੋਂ ਬਾਅਦ ਬਾਬਾ ਸਾਹਿਬ ਦੀ ਮੂਰਤੀਆਂ ਨੂੰ ਤੋੜਨ। ਔਰ ਇਹ ਇਵਜ ਆਪਾਂ ਅ, ਆਪਣੇ ਸਾਥੀਆਂ ਦੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋ ਇੱਕ ਮੰਗ ਪੱਤਰ ਕੀਤਾ ਸੀ ਕਿ ਸਾਡੇ ਨੌਜਵਾਨਾਂ ਨੂੰ ਇੱਕ ਸੰਦੇਸ਼, ਹੁਕਮਨਾਮਾ ਜਾਰੀ ਕਰਨ ਤੇ ਕਿ ਵੀ ਕੋਈ ਵੀ ਇਹੋ ਜਿਹੀ ਕੁਚੱਜੀ ਸੋਚ ਨੂੰ ਲੈ ਕੇ ਕੋਈ ਵੀ ਨੌਜਵਾਨ ਇਹੋ ਜਿਹਾ ਕੋਈ ਵੀ ਕੰਮ ਨਾ ਕਰੇ ਜਿੰਨਾ ਕਿ ਪੰਜਾਬ ਦੀ ਸ਼ਾਂਤੀ ਭੰਗ ਹੋਵੇ। ਤੇ ਉਹਦੇ ਵਿੱਚ ਆਪਾਂ ਅੱਜ ਇੱਥੇ ਬੀ ਆਰ ਅੰਬੇਦਕਰ ਚੌਂਕ ਦੇ ਬਾਬਾ ਸਾਹਿਬ ਦੇ ਅ, ਮੂਰਤੀ ਸਮਕਸ਼ ਉਹਨਾਂ ਦੇ ਉਸ ਚੈਲੰਜ ਨੂੰ ਕਬੂਲ ਪਹਿਲਾਂ ਵੀ ਕਰਦੇ ਆਏ ਆ ਤੇ ਦੁਬਾਰਾ ਸਾਰਾ ਸਮਾਜ, ਸਾਰੇ ਅ, ਹਿੰਦੂ ਸਿੱਖ ਪਰਿਵਾਰ ਸਭ ਇੱਥੇ ਇਕੱਠੇ ਹੋਏ ਨੇ, ਕਿਉਂਕਿ ਬਾਬਾ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਸਾਰੇ ਲੋਕਾਂ ਨੂੰ ਹੱਕ ਦਿੱਤਾ ਹੈ, ਸਾਰੇ ਸਮਾਜ ਨੂੰ ਹੱਕ ਦਿੱਤਾ ਹੈ, ਸਾਰੇ ਹਿੰਦੂ ਸਿੱਖ ਸਾਰੇ ਧਰਮਾਂ ਨੂੰ ਅਧਿਕਾਰ ਦਿੱਤਾ ਹੈ, ਉਹ ਸਾਰੇ ਉਹਨਾਂ ਦਾ ਸਨਮਾਨ ਕਰਦੇ ਨੇ। ਤੇ ਐਸੇ ਕੋਈ ਵੀ ਜਿਹੜੇ ਲੋਕ ਨੇ ਜਿਹੜੇ ਪੰਜਾਬ ਦੀ, ਹਿੰਦੁਸਤਾਨ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਉਹਨਾਂ ਦੇ ਮਨਸੂਬਿਆਂ ਨੂੰ ਕਦੀ ਵੀ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਤੇ ਸਾਰੇ ਸਾਰਾ ਪੰਜਾਬ, ਸਾਰਾ ਦੇਸ਼ ਇਸ ਅ, ਇੱਕ ਆਵਾਜ਼ ਲਈ, ਸ- ਹਿੰਦੁਸਤਾਨ ਲਈ, ਸਾਡੇ ਭਾਰਤ ਲਈ ਇਕੱਠਾ।
ਤੁਹਾਡੇ ਵੱਲੋਂ ਕਿਵੇਂ ਅੱਜ ਇਸ ਤੋਂ?
ਸਾਡੇ ਵੱਲੋਂ ਅੱਜ ਜੀ ਇਹ ਅ, ਜਿਹੜਾ ਕਿ ਇੱਕ ਦੇਸ਼ ਵਿਰੋਧੂ ਅ, ਵਿਰੋਧੀ ਗੁਰਪਤਵੰਤ ਪੰਨੂ, ਜਿਹੜੇ ਕਿ ਅ, ਹਰ ਵਾਰੀ ਇੱਕ ਨਾਕਾਮ ਕੋਸ਼ਿਸ਼ਾਂ ਕਰਦੇ ਆ ਰਹੇ ਨੇ, ਤੇ ਅੱਜ ਆਪਾਂ ਉਹਨਾਂ ਦੇ ਅੱਜ ਇੱਥੇ ਪੁਤਲਾ ਘਸੀਟ ਕੇ ਤੇ ਉਹਨਾਂ ਨੂੰ ਅੱਗ ਲਾਈ ਗਈ ਹੈ। ਦੱਸਣ ਵਾਸਤੇ ਅੱਗ ਲਾਈ ਗਈ ਕਿ ਤੁਹਾਡੀ ਸੋਚਾਂ ਨੂੰ ਅੱਗ ਲਾਈ ਜਾ ਰਹੀ ਹੈ। ਹਿੰਦੁਸਤਾਨ ਵੱਲੋਂ, ਲੋਕਾਂ ਵੱਲੋਂ ਤੁਹਾਡੀ ਸੋਚ ਨੂੰ ਅੱਗ ਲਾਈ ਜਾ ਰਹੀ ਹੈ, ਤੁਹਾਡੇ ਵਿਚਾਰਾਂ ਨੂੰ ਘਸੀਟਿਆ ਜਾ ਰਿਹਾ। ਕੋਈ ਵੀ ਅੱਜ ਤੁਹਾਡੀ ਸੋਚ ਨੂੰ ਕਿਸੇ ਵੀ ਤਰੀਕੇ ਨਾਲ ਨਾ ਕੋਈ ਮੰਨ ਰਿਹਾ, ਨਾ ਸਮਝਦਾ। ਜਿਹੜੇ ਇੱਕਾ ਦੁੱਕਾ ਤੁਸੀਂ ਕੋਸ਼ਿਸ਼ਾਂ ਕੀਤੀਆਂ ਸੀ, ਅੱਜ ਉਹਨਾਂ ਦਾ ਵੀ ਜਲੂਸ ਕੱਢਿਆ ਗਿਆ।
ਸਰਕਾਰਾਂ ਨੂੰ ਕੀ ਅਪੀਲ ਲਾਉਂਗੇ?
ਸਰਕਾਰਾਂ ਨੂੰ ਸਾਡੀ ਬੇਨਤੀ, ਅਪੀਲ ਹੈ ਜੀ, ਅੱਜ ਦੇ ਲੋਕ ਆਵਾ- ਆਵਾਮ ਇਕੱਠੀ ਹੈ, ਬਟ ਫਿਰ ਵੀ ਇਹੋ ਜਿਹੀ ਜਿਹੜੀ ਕੋਸ਼ਿਸ਼ਾਂ ਕਰਦੇ ਲੋਕ ਨੇ, ਇਹ ਆਪਣੇ ਵਿਚਾਰਾਂ ਨੂੰ ਸੋਸ਼ਲ ਮੀਡੀਆ ਰਾਹੀਂ ਜਾਂ ਹੋਰ ਰਾਹੀਂ ਉਹਨਾਂ ਦੇ ਦਿਲ- ਦਿਲੋਂ ਦਿਲੋਂ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ। ਪਹਿਲਾਂ ਤੇ ਜਲਦ ਤੋਂ ਜਲਦ ਇਹਨਾਂ ਦਾ ਮੂੰਹ ਬੰਦ ਕਰਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਤੇ ਲਗਾਮ ਕੱਸੀ ਜਾਵੇ, ਤਾਂ ਕਿ ਇਹ ਫਿਰ ਦੁਬਾਰਾ ਕੋਈ ਵੀ ਇਹੋ ਜਿਹੀ ਕੁਚੱਜੀ ਕੋਸ਼ਿਸ਼ ਨਾ ਕਰਨ ਜਿਹੜੀ ਕਿ ਸਾਡੇ ਹਿੰਦੁਸਤਾਨ ਦੀ ਏਕਤਾ ਨੂੰ ਭੰਗ ਕਰੇ। ਇਹਦੇ ਇਲਾਵਾ ਕੋਈ ਵੀ ਇਹੋ ਜਿਹੇ ਜਿਹੜੇ ਹੈ ਮੈਸੇਜ ਸੋਸ਼ਲ ਮੀਡੀਆ ਕਰਦੇ ਨੇ, ਇਹਨਾਂ ਦੇ ਅਕਾਊਂਟਾਂ ਨੂੰ ਬਲੌਕ ਕੀਤਾ ਜਾਵੇ, ਤਾਂ ਕਿ ਉਹ ਕਿਸੇ ਵੀ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ ਭਟਕਾਉ ਨਾ ਸਕਣ।
ਹਾਂਜੀ ਸਰ, ਆਪਣਾ ਨਾਮ ਦੱਸ।
ਮੇਰਾ ਨਾਮ ਰਵੀ ਪ੍ਰਕਾਸ਼ ਆਸ਼ੂ ਹੈ, ਮੈਂ ਪ੍ਰਧਾਨ ਹਾਂ ਸੰਵਿਧਾਨ ਸੁਰੱਖਿਆ ਸੰਘਰਸ਼ ਸਮਿਤੀ ਦਾ। ਅੱਜ ਜਿਹੜਾ ਇੱਥੇ ਗੁਰਪਤਵੰਤ ਸਿੰਘ ਪੰਨੂ, ਜਿਹੜਾ ਦੇਸ਼ ਧਰੋਹੀ ਆਤੰਕਵਾਦੀ, ਉਹਦਾ ਪੁਤਲਾ ਸਾੜਿਆ ਗਿਆ ਵਾ। ਬੀਤੇ ਕੁਝ ਦਿਨ ਪਹਿਲਾਂ ਉਹਨੇ ਇੱਕ ਵੀਡੀਓ ਜਾਰੀ ਕੀਤੀ ਸੀ ਕਿ ਉਨੱਤੀ ਅਪ੍ਰੈਲ ਵਾਲੇ ਦਿਨ ਜਿੱਥੇ ਜਿੱਥੇ ਬਾਬਾ ਸਾਹਿਬ ਦੇ ਬੁੱਤ ਲੱਗੇ ਨੇ, ਉਹ ਸਾਰੇ ਤੋੜ ਦਿੱਤੇ ਜਾਣ। ਸੋ ਅਸੀਂ ਉਸ ਦਾ ਸਖਤ ਵਿਰੋਧ ਕੀਤਾ ਤੇ ਕੱਲ ਅਸੀਂ ਆਪਣੀ ਸੰਸਥਾ ਵੱਲੋਂ ਜਥੇਦਾਰ ਅਕਾਲ ਅਕਾਲ ਤਖਤ ਸਾਹਿਬ ਦੇ ਦਫ਼ਤਰ ਵਿਖੇ ਜਾ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ, ਤਾਂ ਜੋ ਜਿਹੜੇ ਇੱਕ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਦਾ ਦੇਸ਼ ਵਿਰੋਧੀ ਤਾਕਤਾਂ ਨੇ ਵਿਦੇਸ਼ਾਂ 'ਚ ਬੈਠੇ, ਸੋ ਨਾ ਗੁੰਮਰਾਹ ਕਰ ਸਕੇ ਤੇ ਇੱਕ ਵਧੀਆ ਸੁਨੇਹਾ, ਜਿਹੜੀ ਸਾਂਝੀ ਵਾਰਤਾ ਦਾ ਮੈਸੇਜ ਆ, ਉਹ ਜਥੇਦਾਰ ਸਾਹਿਬ ਵੱਲੋਂ ਲੱਗਣਾ ਚਾਹੀਦਾ ਵਾ। ਸੋ ਉਹਨਾਂ ਨੇ ਸਾਡਾ ਮੰਗ ਪੱਤਰ ਕਬੂਲਿਆ। ਸੋ ਅੱਜ ਉਨੱਤੀ ਅਪ੍ਰੈਲ ਵਾਲੇ ਦਿਨ ਅਸੀਂ ਇੱਥੇ ਆ ਕੇ ਪੁਤਲਾ ਵੀ ਸਾੜਿਆ ਤੇ ਨਾਲੇ ਰੱਖਿਆ ਵੀ ਕਰ ਦਿੰਦੇ ਆ ਬੁੱਤ ਦੀ। ਸੋ ਸਾਨੂੰ ਆਪਣੇ ਪ੍ਰਸ਼ਾਸਨ ਤੇ ਵੀ ਬੜੀ ਉਮੀਦ ਆ ਕਿ ਐਸੇ ਜਿਹੜੀ ਵਿਰੋਧੀ ਤਾਕਤਾਂ ਵਾ, ਇਹਨਾਂ ਨੂੰ ਨੱਥ ਪਾਈ ਜਾਵੇ।
ਕੀ ਸਮਝਦੇ, ਕਿਉਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਹੁੰਦੀ ਹੈ ਜੀ? ਸੰਵਿਧਾਨ ਦੇ ਨਿਰਮਾਤਾ ਨੇ ਬਾਬਾ ਸਾਹਿਬ, ਉਹਨਾਂ ਦੀ ਫੋਟੋ ਨੂੰ ਨੁਕਸਾਨ ਪਹੁੰਚਾ ਕੇ ਕੀ ਫਾਇਦਾ ਹੈ?
ਦੇਖੋ ਜੀ, ਇਹ ਜਿਹੜੇ ਕੱਟੜਪੰਥੀ ਕੁਝ ਲੋਕ ਹੈ ਨਾ, ਇਹ ਹਰ ਧਰਮਾਂ 'ਚ ਹੁੰਦੇ ਨੇ, ਚਾਹੇ ਕੋਈ ਵੀ ਧਰਮ ਹੋਵੇ, ਹਰ ਧਰਮ 'ਚ ਕੱਟੜਪੰਥੀ ਲੋਕ ਨੇ। ਜਿਹੜਾ ਸਾਡਾ ਦੇਸ਼ ਹੈ, ਜਿਹੜਾ ਬਾਬਾ ਸਾਹਿਬ ਦਾ ਸੰਵਿਧਾਨ ਹੈ, ਉਹ ਇੱਕ ਸਾਨੂੰ ਸਾਂਝੀ ਵਾਰਤਾ ਦਾ ਮੈਸੇਜ ਦਿੰਦਾ ਹੈ, ਜਿਸ ਦੇ ਵਿੱਚ ਅਸੀਂ ਡੈਮੋਕ੍ਰੇਸੀ ਤਰੀਕੇ ਨਾਲ ਸਾਰੇ ਧਰਮਾਂ ਦੇ ਲੋਕ ਇਕੱਠੇ ਬੈਠ ਕੇ ਜੋ ਉਹਨਾਂ ਦਾ ਸੰਵਿਧਾਨ ਰਚਿਆ ਹੈ, ਸੋ ਅਸੀਂ ਇਕੱਠੇ ਬੈਠ ਕੇ ਖਾ ਪੀ ਸਕਦੇ ਹਾਂ, ਰਹਿ ਸਕਦੇ ਹਾਂ ਪਿਆਰ ਦੇ ਨਾਲ। ਸੋ ਇਹ ਬਾਹਰ ਜਿਹੜੀ ਦੇਸ਼ ਵਿਰੋਧੀ ਤਾਕਤਾਂ ਹੈ, ਇਹਦੇ ਮੂੰਹ ਨੂੰ ਕੁੱਤਾ ਲੱਗਾ ਵਾ। ਮੈਂ ਦੇਸ਼ ਦੀ ਮੋਦੀ ਸਰਕਾਰ ਅੱਗੇ ਵੀ ਅਪੀਲ ਕਰਦਾ ਵਾਂ, ਇਹਦੇ ਮੂੰਹ ਤੇ ਤਾਲਾ ਲਾਇਆ ਜਾਵੇ, ਇਹਨੂੰ ਸੰਗਲ ਪਾ ਕੇ ਲਿਆ ਕੇ ਤੇ ਜੇਲ੍ਹਾਂ 'ਚ ਬੰਦ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਐਸੀ ਜਿਹੜੀਆਂ ਘਟਨਾ ਨਾ ਹੋਣ, ਜਿਹੜੀ ਭਾਈਚਾਰਕ ਸਾਂਝ ਹੈ ਉਹ ਬਣੀ ਰਵੇ।